ਵੇਖ ਫ਼ਰੀਦਾ ਮਿੱਟੀ ਖੁੱਲੀ, ਮਿੱਟੀ ਉੱਤੇ ਮਿੱਟੀ ਡੁੱਲੀ। ਮਿੱਟੀ ਹੱਸੇ ਹਾਏ ਮਿੱਟੀ ਰੋਵੇ, ਅੰਤ ਮਿੱਟੀ ਦਾ ਮਿੱਟੀ ਹੋਵੇ। ਨਾ ਕਰ ਬੰਦਿਆ ਤੂੰ ਮੇਰੀ ਮੇਰੀ, ਨਾ ਇਹ ਤੇਰੀ ਨਾ ਇਹ ਮੇਰੀ। ਚਾਰ ਦਿਨਾਂ ਦਾ ਮੇਲਾ ਇੱਥੇ, ਫਿਰ ਮਿੱਟੀ ਦੀ ਬਣ ਜਾਣੀ ਢੇਰੀ। ਨਾ ਕਰ ਇੱਥੇ ਤੂੰ ਹੇਰਾ ਫੇਰੀ, ਮਿੱਟੀ ਨਾਲ ਨਾ ਧੋਖਾ ਕਰ ਤੂੰ। ਤੂੰ ਵੀ ਮਿੱਟੀ ਮੈਂ ਵੀ ਮਿੱਟੀ, ਜਾਤ ਪਾਤ ਦੀ ਗੱਲ ਨਾ ਕਰ ਤੂੰ। ਜਾਤ ਵੀ ਮਿੱਟੀ ਪਾਤ ਵੀ ਮਿੱਟੀ, ਜਾਤ ਸਿਰਫ ਇੱਕ ਖੁਦਾ ਦੀ ਉੱਚੀ, ਬਾਕੀ ਸਭ ਕੁਝ ਮਿੱਟੀ ਮਿੱਟੀ। ਹਾਏ ਬਾਕੀ ਸਭ ਕੁਝ ਮਿੱਟੀ ਮਿੱਟੀ। ਤਨ ਤੰਦੂਰ ਹੱਡਾਂ ਦਾ ਬਾਲਣ, ਅਸਾਂ ਆਹੀਂ ਨਾਲ ਤਪਾਇਆ। ਦੁੱਖਾਂ ਦਾ ਫਿਰ ਅਸਾਂ ਆਟਾ ਗੁੰਨਿਆ, ਵਿੱਚ ਹੰਝੂਆਂ ਦਾ ਪਾਣੀ ਪਾਇਆ। ਕੱਢ ਕਲੇਜਾ ਅਸਾਂ ਪੇੜੇ ਕੀਤੇ, ਉੱਤੋਂ ਇਸ਼ਕ ਪਲੇਥਨ ਲਾਇਆ। ਤਨ ਦੀ ਹਾਂਡੀ ਮਨ ਦਾ ਸਾਲਨ, ਉੱਤੋਂ ਲੂਣ ਸਬਰ ਦਾ ਪਾਇਆ। ਉਹ ਸਾਈਂ ਗੁਲਾਮ ਫਰੀਦਾ, ਮੈਂ ਤਾਂ ਸਾਰੀ ਤੇਰੀ, ਉਹ ਤੈਨੂੰ ਹਜੇ ਐਤਬਾਰ ਨਾ ਆਇਆ, ਉਹ ਤੈਨੂੰ ਹਜੇ ਐਤਬਾਰ ਨਾ ਆਇਆ। ਤੇ ਚੜ੍ਹ ਫਰੀਦਾ ਕੋਠੇ ਉੱਤੇ, ਵੇਖ ਕਰ ਕਰ ਲੱਗੀ ਅੱਗ। ਤੂੰ ਸਮਝਿਆ ਮੈਂ ਦੁਖੀ ਆਂ, ਇੱਥੇ ਤਾਂ ਦੁਖੀ ਸਾਰਾ ਜੱਗ। ਹਾਏ ਇੱਥੇ ਤਾਂ ਦੁਖੀ ਸਾਰਾ ਜੱਗ। ਆਵੇ ਮਾਹੀ ਤੈਨੂੰ ਅੱਲਾ ਗਿਣ ਆਵੇ, ਹੋਈਆਂ ਮੁੱਦਤਾਂ ਗਿਣ ਗਿਣ ਘੜੀਆਂ। ਅੱਖੀਆਂ ਤੇਰੇ ਹਿਜਰ ਵਿੱਚ ਇੰਜ ਬਰਸਨ, ਜਿਵੇਂ ਪੈਣ ਸਾਵਣ ਮੀਂਹ ਦੀਆਂ ਕਣੀਆਂ। ਤੇ ਇਹਨਾਂ ਅੱਖੀਆਂ ਰੋਣਾ ਉਦੋਂ ਸਿੱਖਿਆ, ਜਦੋਂ ਵਾਕਫ ਹਿਜਰ ਦੀਆਂ ਬਣੀਆਂ। ਉਹ ਗੁਲਾਮ ਫਰੀਦਾ, ਐ ਰੋਣਾ ਉਦੋਂ ਮੁੱਕਣਾ, ਜਦੋਂ ਵੱਜੀਆਂ ਕਫਨ ਦੀਆਂ ਤਣੀਆਂ। ਹੈ ਜਦੋਂ ਵੱਜੀਆਂ ਕਫਨ ਦੀਆਂ ਤਣੀਆਂ। ਕੋਈ ਬਣ ਗਿਆ ਰੌਣਕ ਪੱਖੀਆਂ ਦੀ, ਕੋਈ ਛੱਡ ਕੇ ਸ਼ੀਸ਼ ਮਹਿਲ ਚੱਲਿਆ।
ਕੋਈ ਬਣ ਗਿਆ ਰੌਣਕ ਪੱਖੀਆਂ ਦੀ, ਕੋਈ ਛੱਡ ਕੇ ਸ਼ੀਸ਼ ਮਹਿਲ ਚੱਲਿਆ। ਕੋਈ ਪਲਿਆ ਨਾਜ਼ ਤੇ ਨਖਰਿਆਂ ਵਿੱਚ, ਕੋਈ ਰੇਤ ਗਰਮ ਤੇ ਥਲ ਚੱਲਿਆ। ਕੋਈ ਭੁੱਲ ਗਿਆ ਇੱਥੇ ਮਕਸਦ ਆਵਣ ਦਾ, ਕੋਈ ਕਰਕੇ ਮਕਸਦ ਹਲ ਚੱਲਿਆ। ਉਹ ਸਾਈਂ ਗੁਲਾਮ ਫਰੀਦਾ, ਇੱਥੇ ਸਭ ਮੁਸਾਫਰ, ਕੋਈ ਅੱਜ ਚੱਲਿਆ, ਹਾਏ ਕੋਈ ਕੱਲ੍ਹ ਚੱਲਿਆ, ਕੋਈ ਅੱਜ ਚੱਲਿਆ ਤੇ ਕੋਈ ਕੱਲ੍ਹ ਚੱਲਿਆ। ਵਕਤ ਦਾ ਬੇਲੀ ਹਰ ਕੋਈ ਬਣਦਾ, ਸ਼ਾਲਾ ਵਕਤ ਨਾ ਖਾਵੇ ਡੋਲੇ। ਤੇ ਸੱਜਣ ਬਣ ਦੁਸ਼ਮਣ ਪੈਂਦੇ, ਜਦੋਂ ਵਕਤ ਨੂੰ ਪੈਂਦੇ ਰੌਲੇ। ਜੇ ਵਕਤ ਸਲਾਮਤ ਹੋਵੇ ਮਾਹੀ, ਤਾਂ ਸੱਜਣ ਆ ਖਲੋਂਦੇ ਨੇ ਕੋਲੇ। ਉਹ ਸਾਈਂ ਗੁਲਾਮ ਫਰੀਦਾ, ਸਦਾ ਵਕਤ ਨਹੀਂ ਰਹਿੰਦੇ, ਉਹ ਕਦੀ ਮਾਸਾ ਤੇ ਕਦੀ ਤੋਲੇ, ਹਾਏ ਕਦੀ ਮਾਸਾ ਤੇ ਕਦੀ ਤੋਲੇ। ਮੈਂ ਵੇਖਾਂ, ਹਾਏ ਮੇਰਾ ਯਾਰ ਨਾ ਵੇਖੇ, ਜੇ ਮੈਂ ਨਾ ਵੇਖਾਂ ਤਾਂ ਉਹ ਵੇਖੇ। ਐਸੇ ਲੇਖ ਕਦ ਹੋਣਗੇ ਮੇਰੇ, ਜਦ ਸੋਹਣਾ ਵਿੱਚ ਅੱਖੀਆਂ ਤੇ ਵੇਖੇ। ਉਹ ਮਾਹੀ ਤਾਂ ਤੇਰੇ ਅੰਦਰ ਰਹਿੰਦਾ, ਉਹ ਮਾਹੀ ਤਾਂ ਤੇਰੇ ਅੰਦਰ ਵਸਦਾ, ਤੈਨੂੰ ਐਵੇਂ ਪੈਣ ਭੁਲੇਖੇ। ਉਹ ਗੁਲਾਮ ਫਰੀਦਾ, ਬੂਹੇ ਯਾਰ ਦੇ ਮਰੀਏ, ਭਾਵੇਂ ਵੇਖੇ ਜਾਂ ਨਾ ਵੇਖੇ, ਭਾਵੇਂ ਵੇਖੇ ਜਾਂ ਨਾ ਵੇਖੇ। ਈਦ ਆਈ, ਮੇਰਾ ਦਿਲਬਰ ਮਾਹੀ ਨਹੀਂ ਆਇਆ, ਉਹ ਰੱਬਾ ਖੈਰ ਹੋਵੇ ਉਹਦੇ ਦਮ ਦੀ। ਹਾਰ ਸ਼ਿੰਗਾਰ ਮੈਨੂੰ ਚੰਗਾ ਨਹੀਂ ਲੱਗਦਾ, ਉਹ ਕਿਸੇ ਚੀਜ਼ ਤੇ ਨਜ਼ਰ ਨਹੀਂ ਜੰਮਦੀ। ਉਹ ਖੁਸ਼ੀਆਂ ਵਾਲੇ ਲੋਕੀ ਈਦ ਮਨਾਵਣ, ਤਾਂ ਮੈਂ ਰਾਤ ਗੁਜ਼ਾਰਾਂ ਗਮ ਦੀ। ਓ ਯਾਰ ਫਰੀਦਾ, ਮੇਰੇ ਸੋਹਣੇ ਮਾਹੀ ਬਾਝੋਂ ਮੇਰੀ ਈਦ ਨਹੀਂ ਕਿਸੇ ਕੰਮ ਦੀ, ਹਾਏ ਮੇਰੀ ਈਦ ਨਹੀਂ ਕਿਸੇ ਕੰਮ ਦੀ। ਕੁਝ ਨੈਣ ਸਵਾਲੀ, ਕੁਝ ਨੈਣ ਬਣੇ ਸੁਦਾਗਰ, ਤੇ ਕੁਝ ਨੈਣਾਂ ਪਾਈਆਂ ਹੱਟੀਆਂ। ਕੁਝ ਨੈਣ ਨੈਣਾਂ ਤੇ ਸੌਦੇ ਕਰਦੇ, ਤੇ ਕੁਝ ਨੈਣ ਭਰਿੰਦੇ ਚੱਟੀਆਂ। ਕੁਝ ਨੈਣ ਨੈਣਾਂ ਨੂੰ ਜ਼ਖਮੀ ਕਰਦੇ, ਤੇ ਕੁਝ ਨੈਣ ਕਰਿੰਦੇ ਪੱਟੀਆਂ। ਉਹ ਸਾਈਂ ਗੁਲਾਮ ਫਰੀਦਾ, ਲੜ ਨੈਣ ਜੇ ਵੰਜਣ, ਅਸਾਂ ਹੋਰ ਕੀ ਕਰਨੀਆਂ ਖੱਟੀਆਂ, ਹਾਏ ਅਸਾਂ ਹੋਰ ਕੀ ਕਰਨੀਆਂ ਖੱਟੀਆਂ।
ਤੇ ਕੋਈ ਕਾਮਲ ਪੀਰ ਫਕੀਰ ਦੱਸੋ, ਜਿਹੜਾ ਦਿਲ ਦੇ ਨਾਲ ਦੁਆ ਦਵੇ। ਮਾਯੂਸ ਆਂ ਮੈਂ ਸੱਜਣਾ ਤੈਥੋਂ, ਮੇਰੇ ਰੋਂਦੇ ਨੈਣ ਨੂੰ ਹਸਾ ਦੇਵੇ। ਖਾਵੇ ਰਹਿਮ ਮਜਬੂਰ ਦੀ ਹਾਲਤ ਤੇ, ਮੈਨੂੰ ਦੀਦ ਦੀ ਮੁਰਸ਼ਿਦ ਦੁਆ ਦੇਵੇ। ਨਾ ਘਰ ਮੰਗਦੀ ਨਾ ਮੈਂ ਦਰ ਮੰਗਦੀ, ਬਸ ਮੁਰਸ਼ਿਦ ਯਾਰ ਮਿਲਾ ਦੇਵੇ। ਉਹ ਬਸ ਮੁਰਸ਼ਿਦ ਯਾਰ ਮਿਲਾ ਦੇਵੇ। ਜਾ ਆਖੋ ਕੋਈ ਯਾਰ ਮੇਰੇ ਨੂੰ, ਕਦੀ ਲੈ ਤਤੜੀ ਦੀਆਂ ਸਾਰਾਂ। ਕਿੱਥੇ ਜਾਵਾਂ ਤੇ ਮੈਂ ਕਿਸ ਨੂੰ ਆਖਾਂ, ਹਾਏ ਕੱਲੀ ਜਿੰਦ ਨੂੰ ਰੋਗ ਹਜ਼ਾਰਾਂ। ਵਾਸਤਾ ਰੱਬ ਦਾ ਆਜਾ ਸੱਜਣਾ, ਵਾਸਤਾ ਰੱਬ ਦਾ ਹਾਏ ਆਜਾ ਸੱਜਣਾ, ਆਜਾ ਛੇਤੀ ਮੋੜ ਤੂੰ ਮੁਹਾਰਾਂ। ਉਹ ਗੁਲਾਮ ਫਰੀਦਾ ਜੇ ਸੋਹਣਾ ਯਾਰ ਆਵੇ, ਤਾਂ ਮੇਰੇ ਘਰ ਵਿੱਚ ਆਉਣ ਬਹਾਰਾਂ। ਹਾਏ ਮੇਰੇ ਘਰ ਵਿੱਚ ਆਉਣ ਬਹਾਰਾਂ। ਰਾਤ ਹਨੇਰੀ ਤੇ ਰਾਹ ਨਾ ਮੈਂ ਜਾਣਾ, ਨਾਲੇ ਦੂਰ ਸੱਜਣ ਦਾ ਡੇਰਾ। ਕਦਮ ਕਦਮ ਤੇ ਖਾਰ ਹਜ਼ਾਰਾਂ, ਦੁੱਖਾਂ ਦਰਦਾਂ ਪਾ ਲਿਆ ਘੇਰਾ। ਤੇ ਨਾ ਗਮਖਾਰ ਨਾ ਸਾਥੀ ਕੋਈ, ਨਾ ਗਮਖਾਰ ਨਾ ਸਾਥੀ ਕੋਈ, ਕਿਹੜਾ ਦੁੱਖ ਦਰਦ ਵੰਡੇ ਅੱਜ ਮੇਰਾ। ਆਜ਼ਮ ਆਖੀਂ ਅੱਜ ਯਾਰ ਮੇਰੇ ਨੂੰ, ਉਹ ਕਦੀ ਆਪੇ ਹੀ ਪਾ ਜਾਵੇ ਫੇਰਾ, ਉਹ ਕਦੀ ਆਪੇ ਹੀ ਪਾ ਜਾਵੇ ਫੇਰਾ। ਨਹੀਂ ਯਾਰ ਪਰਾਏ ਕਦੀ ਆਪਣੇ ਹੁੰਦੇ, ਭਾਵੇਂ ਜਿਗਰ ਦਾ ਖੂਨ ਪਿਲਾਈਏ। ਸੱਪ ਸੱਪ ਹੁੰਦੇ ਨੇ ਉਹਨਾਂ ਡੰਗਣਾ ਏ, ਭਾਵੇਂ ਲੱਖ ਦਮ ਦਰੂਦ ਕਰਾਈਏ। ਤੇ ਬੇਨਸਲੇ ਤੋੜ ਨਿਭਾਉਂਦੇ ਨਹੀਂ, ਭਾਵੇਂ ਲੱਖ ਖੁਰਾਕ ਖਵਾਈਏ। ਉਹ ਕਦੀ ਪਿੱਤਲ ਬੇਤਾਬ ਸੋਨਾ ਨਹੀਂ ਬਣਦਾ, ਭਾਵੇਂ ਲੱਖ ਪਾਨ ਸੋਨੇ ਦੀ ਚੜਾਈਏ, ਉਹ ਭਾਵੇਂ ਲੱਖ ਪਾਨ ਸੋਨੇ ਦੀ ਚੜਾਈਏ। ਤੇ ਚੰਗੀ ਮੰਦੀ ਸੱਜਣਾ ਕੋਲੋਂ ਸੌ ਵਾਰੀ ਹੋ ਜਾਂਦੀ, ਯਾਰ ਯਾਰਾਂ ਦਾ ਗਿਲਾ ਨਹੀਂ ਕਰਦੇ, ਅਸਲ ਪ੍ਰੀਤ ਜਿਨ੍ਹਾਂ ਦੀ। ਤੇ ਪਤਾ ਯਾਰ ਦੀ ਯਾਰੀ ਦਾ ਇੰਜ ਲੱਗਦਾ, ਜਦੋਂ ਯਾਰ ਨੂੰ ਯਾਰੀ ਦੀ ਖਿੱਚ ਹੋਵੇ।
ਉਹ ਇੱਧਰੋਂ ਮੈਂ ਨਿਕਲਾਂ, ਉੱਧਰੋਂ ਉਹ ਨਿਕਲੇ, ਤੇ ਮੁਲਾਕਾਤ ਵੀ ਗਲੀ ਦੇ ਵਿੱਚ ਹੋਵੇ। ਲੱਗੇ ਤੀਰ ਜੁਦਾਈ ਦਾ ਵਿੱਚ ਸੀਨੇ, ਹਾਏ ਲੱਗੇ ਤੀਰ ਜੁਦਾਈ ਦਾ ਵਿੱਚ ਸੀਨੇ। ਜ਼ਖਮ ਦੋ ਹੋਵਨ ਤੇ ਦਰਦ ਇੱਕ ਹੋਵੇ। ਉਹ ਸਾਈਂ ਗੁਲਾਮ ਫਰੀਦਾ ਯਾਰੀ ਦਾ ਮਜ਼ਾ ਤਦ ਆਉਂਦਾ, ਹਾਏ ਲਾਸ਼ਾਂ ਦੋ ਹੋਵਨ ਤੇ ਕਬਰ ਇੱਕ ਹੋਵੇ। ਲਾਸ਼ਾਂ ਦੋ ਹੋਵਨ ਤੇ ਕਬਰ ਇੱਕ ਹੋਵੇ। ਰਾਤ ਪਵੇ ਤੇ ਬੇਦਰਦਾਂ ਨੂੰ ਨੀਂਦ ਪਿਆਰੀ ਆਵੇ, ਦਰਦਮੰਦਾਂ ਨੂੰ ਯਾਦ ਸੱਜਣ ਦੀ ਸੁੱਤਿਆਂ ਆਨ ਜਗਾਵੇ। ਤੇ ਅੱਖੀਆਂ ਦੇ ਨਾਲ ਅੱਖੀਆਂ ਰਲੀਆਂ, ਵੰਜ ਇਸ਼ਕ ਦੀ ਮੌਜ ਨੂੰ ਵੜੀਆਂ। ਪਾਣੀ ਦੇ ਵਿੱਚ ਜਾਲ ਜਿਨ੍ਹਾਂ ਦੀ ਆਖਣ ਸੜੀਆਂ ਸੜੀਆਂ। ਯਾਰ ਜਿਨ੍ਹਾਂ ਦੇ ਨਿਤ ਪਰਦੇਸੀ, ਹਾਏ ਯਾਰ ਜਿਨ੍ਹਾਂ ਦੇ ਨਿਤ ਪਰਦੇਸੀ, ਉਹ ਰਾਹ ਭੁਲੇਂਦਿਆਂ ਨੂੰ ਖੜੀਆਂ। ਆਖ ਫਰੀਦ ਸੜਨ ਉਹ ਅੱਖੀਆਂ, ਜੋ ਲੱਗੀਆਂ ਤੋੜ ਨਾ ਚੜੀਆਂ, ਹਾਏ ਕਰਮਾਂ ਸੜੀਆਂ। ਜੋ ਲੱਗੀਆਂ ਤੋੜ ਨਾ ਚੜੀਆਂ, ਹਾਏ ਕਰਮਾਂ ਸੜੀਆਂ। ਦੁਨੀਆ ਦੇ ਵਿੱਚ ਰੱਖ ਫਰੀਦਾ ਕੁਝ ਐਸਾ ਬਹਿਣ ਖਲੋਣ, ਕੋਲ ਹੋਈਏ ਤਾਂ ਹੱਸਣ ਲੋਕੀ, ਤੁਰ ਜਾਈਏ ਤਾਂ ਰੋਣ। ਪਹਿਲੇ ਪਹਿਲੇ ਕਲਮ ਨੇ ਕਿਆ ਲਿਖਿਆ, ਇਹ ਲਿਖਿਆ ਸਲਾ ਇਲਾ ਲਿਖਿਆ। ਕੌਨੇ ਦੇ ਜ਼ਰੇ ਜ਼ਰੇ ਨੂੰ ਖਾਲਿਕ ਨੇ ਆਪ ਖੁਦਾ ਲਿਖਿਆ। ਤੇ ਬਸ ਰਹਿਣੀ ਜ਼ਾਤ ਖੁਦਾ ਵਾਲੀ, ਬਸ ਹਰ ਤੇ ਜੋ ਫਨਾ ਲਿਖਿਆ। ਬਸ ਰਾਹੀ ਅਰਬੀ ਸੋਹਣੇ ਨੂੰ ਕਾਇਨਾਤ ਦਾ ਅਫਜ਼ਲ ਸ਼ਾਹ ਲਿਖਿਆ, ਹਾਏ ਕਾਇਨਾਤ ਦਾ ਅਫਜ਼ਲ ਸ਼ਾਹ ਲਿਖਿਆ। ਤੇ ਹਿਜ਼ਰ ਤੇਰਾ ਜੇ ਪਾਣੀ ਮੰਗੇ, ਤੇ ਮੈਂ ਖੂਹ ਨੈਣਾਂ ਦੇ ਗੇੜਾਂ। ਜੀ ਕਰਦਾ ਤੈਨੂੰ ਸਾਹਮਣੇ ਬਿਠਾ ਕੇ, ਹਾਏ ਦਰਦ ਪੁਰਾਣੇ ਮੈਂ ਛੇੜਾਂ, ਹਾਏ ਦਰਦ ਪੁਰਾਣੇ ਮੈਂ ਛੇੜਾਂ। ਨਾ ਗਰੀਬ ਵੇਖ ਕੇ ਹੱਸਿਆ ਕਰ, ਨਾ ਬੁਰੀ ਨਜ਼ਰ ਨਾਲ ਤੱਕਿਆ ਕਰ। ਲੋਕਾਂ ਦੇ ਐਬ ਲੱਭਦਾ ਏ ਫਰੀਦਾ, ਕਦੀ ਆਪਣੇ ਅੰਦਰ ਤੂੰ ਤੱਕਿਆ ਕਰ, ਕਦੀ ਆਪਣੇ ਅੰਦਰ ਵੀ ਤੂੰ ਤੱਕਿਆ ਕਰ। ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਹਾਏ ਸੱਜਣਾ ਵੀ ਮਰ ਜਾਣਾ। ਦੁਪਹਿਰ ਤੱਕ ਦਿਨ ਗਿਆ ਮੁਹੰਮਦ, ਹਾਏ ਸ਼ਾਮ ਨੂੰ ਡੁੱਬ ਜਾਣਾ, ਤੇ ਸ਼ਾਮ ਨੂੰ ਡੁੱਬ ਜਾਣਾ। ਸੋਹਣੀ ਸ਼ਕਲ ਤੇ ਆਸ਼ਿਕ ਹੋਣਾ, ਦੱਸੋ ਇਹ ਕਾਹਦੀ ਵਡਿਆਈ। ਆਸ਼ਿਕ ਬਣ ਤੂੰ ਉਸ ਸੋਹਣੇ ਦਾ, ਜਿਸ ਨੇ ਇਹ ਸ਼ਕਲ ਬਣਾਈ। ਤੇ ਨਹੀਂ ਆਇਆ ਮੇਰਾ ਦਿਲ ਪਰ ਮਾਹੀ, ਐਵੇਂ ਬੋਲ ਨਾ ਝੂਠਿਆ ਕਾਵਾਂ। ਤੂੰ ਝੂਠਾ ਤੇਰੇ ਬੋਲ ਵੀ ਝੂਠੇ, ਹਾਏ ਤੈਨੂੰ ਤਾੜੀ ਮਾਰ ਉਡਾਵਾਂ। ਜੇ ਪੱਕੀ ਖਬਰ ਮਿਲਣ ਦੀ ਦਵੇਂ, ਜੇ ਪੱਕੀ ਖਬਰ ਮਿਲਣ ਦੀ ਦਵੇਂ, ਤੈਨੂੰ ਕੁੱਟ-ਕੁੱਟ ਚੂਰੀਆਂ ਪਾਵਾਂ। ਆ ਸਰਦਾਰ ਕਰਾ ਜਾ ਦੀਦਾਂ, ਹਾਏ ਕਿਤੇ ਰੋਂਦੀ ਨਾ ਮਰ ਜਾਵਾਂ, ਹਾਏ ਕਿਤੇ ਰੋਂਦੀ ਨਾ ਮਰ ਜਾਵਾਂ। ਸ਼ਾਮ ਪਈ, ਹਾਏ ਮੁੱਕ ਆਸਾਂ ਗਈਆਂ, ਮੇਰਾ ਛੱਡ ਗਏ ਕਾਗ ਬਨੇਰਾ। ਮਾਪੇ ਸਭ ਸਹੇਲੀਆਂ ਮੈਨੂੰ ਤਾਨਾ ਮਾਰਨ ਤੇਰਾ। ਆਖੇ ਲੱਗ ਕੇ ਗੈਰਾਂ ਦੇ, ਉਹ ਢੋਲਾ ਕਰ ਛੱਡ ਦਿੱਤਾ ਤੂੰ ਮੇਰਾ। ਆ ਸਰਦਾਰ ਵਸਾ ਜਾ ਝੋਕਾਂ, ਕਦੀ ਪਾ ਤਤੜੀ ਵੱਲ ਫੇਰਾ, ਹਾਏ ਕਦੀ ਪਾ ਤਤੜੀ ਵੱਲ ਫੇਰਾ। ਬਾਤਾਂ ਪਾਵਾਂ ਕਾਗ ਉਡਾਵਾਂ, ਹਾਏ ਸੋਚਾਂ ਮੱਥੇ ਹੱਥ ਧਰ ਕੇ, ਤੇ ਖੈਰ ਹੋਵੇ ਮੇਰਾ ਦਿਲ ਵੀ ਡੋਲੇ, ਤੇ ਨਾਲੇ ਕੱਲ ਦੀ ਅੱਖ ਵੀ ਫੜ ਕੇ। ਅੱਖੀਆਂ ਨੀਂਦ ਨਾ ਮਾਨਣ ਸਈਓ, ਉਹ ਪਈਆਂ ਰੋਵਨ ਹੌਕੇ ਭਰ ਕੇ, ਪਈਆਂ ਰੋਵਨ ਹੌਕੇ ਭਰ ਕੇ। ਤੇ ਆ ਕਾਵਾਂ ਤੈਨੂੰ ਚੂਰੀਆਂ ਪਾਵਾਂ, ਕਦੀ ਸਾਡੇ ਵੀ ਬਹਿ ਬਨੇਰੇ। ਤੇ ਦੇ ਪੈਗਾਮ ਕੋਈ ਸੱਜਣਾ ਵਾਲਾ, ਤੇ ਦੇ ਪੈਗਾਮ ਕੋਈ ਮੁਹੱਬਤ ਵਾਲਾ, ਵੇ ਮੈਂ ਸ਼ਗਨ ਮਨਾਵਾਂ ਤੇਰੇ। ਆ ਕੇ ਬੈਠ ਬਨੇਰੇ ਸਾਡੇ, ਸ਼ਾਇਦ ਆ ਜਾਵਨ ਸੱਜਣ ਮੇਰੇ। ਤੇ ਅੱਡੀਆਂ ਚੁੱਕ ਚੁੱਕ ਯਾਰ ਫਰੀਦਾ, ਰਾਹ ਤੱਕਾਂ ਮੈਂ ਸ਼ਾਮ ਸਵੇਰੇ, ਹਾਏ ਰਾਹ ਤੱਕਾਂ ਮੈਂ ਸ਼ਾਮ ਸਵੇਰੇ। ਉੱਠ ਮੁਸਾਫਰ ਸੁੱਤਿਆ, ਤੇਰੇ ਸਿਰ ਤੇ ਕੂਕੇ ਕਾਲ, ਤੂੰ ਆਪੇ ਫਾਹੀ ਫਸਿਆ, ਜਿਵੇਂ ਮੱਕੜੀ ਨੇ ਬੁਣਿਆ ਜਾਲ।
ਦੇਖ ਜਵਾਨੀ ਬੁਢੇਪਾ ਖਾ ਗਿਆ, ਹਾਏ ਚਿੱਟੇ ਹੋ ਗਏ ਵਾਲ। ਤੇਰੇ ਨਾਲ ਕਿਸੇ ਨਾ ਚੱਲਣਾ, ਉਹ ਜ਼ਰਾ ਕਰ ਲੈ ਤੂੰ ਖਿਆਲ। ਤੇ ਇੱਕ ਵੀ ਟਕਾ ਨਾ ਕੰਮ ਆਉਣਾ, ਜੋ ਇਕੱਠਾ ਕੀਤਾ ਮਾਲ। ਚੇਤਾ ਕਰ ਉਸ ਰੱਬ ਦਾ, ਚੇਤਾ ਕਰ ਉਸ ਸੱਚੇ ਰੱਬ ਦਾ, ਜਿਸ ਨੇ ਨਿਭਣਾ ਤੇਰੇ ਨਾਲ, ਉਹ ਜਿਸ ਨੇ ਨਿਭਣਾ ਤੇਰੇ ਨਾਲ। ਤੇ ਕੁਰਬਾਨ ਜਾਵਾਂ ਉਹਨਾਂ ਅੱਖੀਆਂ ਤੋਂ, ਉਹ ਜਿਨ੍ਹਾਂ ਦਿਲਬਰ ਦੀਆਂ ਅੱਖੀਆਂ ਤੱਕ ਲਈਆਂ। ਤੂੰ ਮਿਲਿਆ ਤੇ ਸੋਹਣਾ ਮਾਹੀ ਮਿਲਿਆ, ਹੁਣ ਇਹ ਆਸਾਂ ਨੇ ਲੱਗ ਪਈਆਂ, ਹੁਣ ਇਹ ਆਸਾਂ ਨੇ ਲੱਗ ਪਈਆਂ। ਤੇ ਇਸ਼ਕ ਤੇ ਅੱਗ ਦੋਵੇਂ ਇੱਕ ਬਰਾਬਰ, ਸਾਨੂੰ ਇਸ਼ਕ ਦਾ ਸੇਕ ਚੰਗੇਰਾ। ਅੱਗ ਤਾਂ ਸਾੜਦੀ ਕੱਖ ਤੇ ਕਾਨੇ, ਉਹ ਇਸ਼ਕ ਸਾੜੇ ਤਨ ਮੇਰਾ। ਅੱਗ ਦਾ ਦਾਰੂ ਮੀਂਹ ਤੇ ਪਾਣੀ, ਉਹ ਦੱਸੋ ਇਸ਼ਕ ਦਾ ਦਾਰੂ ਕਿਹੜਾ। ਉਹ ਗੁਲਾਮ ਫਰੀਦਾ ਚੱਲ ਉੱਥੇ ਚੱਲੀਏ, ਉਹ ਜਿੱਥੇ ਇਸ਼ਕ ਨੇ ਲਾਇਆ ਡੇਰਾ, ਉਹ ਜਿੱਥੇ ਇਸ਼ਕ ਨੇ ਲਾਇਆ ਡੇਰਾ। ਚੱਲ ਫਰੀਦਾ ਕਾਸਾ ਫੜ ਲੈ ਤੇ ਪਾ ਲੈ ਝੋਲਾ ਇਸ਼ਕ ਦਾ। ਮਰ ਕੇ ਵੀ ਜਿਹੜਾ ਉਤਰੇ ਨਾ, ਐਸਾ ਰੰਗ ਚੜਾ ਲੈ ਇਸ਼ਕ ਦਾ। ਇਸ਼ਕ ਹੀ ਇਬਾਦਤ ਤੇ ਇਸ਼ਕ ਹੀ ਦੁਨੀਆ, ਤੇ ਛੱਡੀ ਨਾ ਦਰ ਇਸ਼ਕ ਦਾ। ਹਾਏ ਇਸ਼ਕ ਹੀ ਜੀਣਾ ਤੇ ਇਸ਼ਕ ਹੀ ਮਰਨਾ, ਮੰਗ ਲੈ ਸੰਗ ਤੂੰ ਇਸ਼ਕ ਦਾ। ਤੇ ਸਿਰ ਕਟਵਾਏ ਨੇ ਸਜਦਾ ਕਰਦਿਆਂ, ਸਿਰ ਕਟਵਾਏ ਨੇ ਸਜਦਾ ਕਰਦਿਆਂ, ਸਿਰ ਨਾ ਚੁੱਕਿਆ ਕਦੇ ਇਸ਼ਕ ਦਾ। ਪੱਥਰ ਖਾਧੇ ਤੇ ਬੁੱਤ ਤਰੋੜੇ, ਹਾਏ ਜਿੰਦਾ ਰੱਖਿਆ ਨਾਮ ਇਸ਼ਕ ਦਾ, ਹਾਏ ਜਿੰਦਾ ਰੱਖਿਆ ਨਾਮ ਇਸ਼ਕ ਦਾ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਣੜੇ ਗਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਫਰੀਦਾ ਰੱਬ ਦਾ ਬੰਨਿਆ ਸੰਗਲਾਂ ਦੇ ਨਾਲ, ਫੱਕਰ ਆਨ ਛੁਡਾਵੇ, ਫੱਕਰਾਂ ਦਾ ਬੰਨਿਆ ਧਾਗੇ ਨਾਲ, ਹਾਏ ਰੱਬ ਵੀ ਖੋਲ ਨਾ ਪਾਵੇ।
ਉੱਠ ਫਰੀਦਾ ਸੁੱਤਿਆ, ਝਾੜੂ ਦੇ ਮਸੀਤ, ਤੂੰ ਸੁੱਤਾ ਰੱਬ ਜਾਗਦਾ, ਹੈ ਤੇਰੀ ਡਾਢੇ ਨਾਲ ਪ੍ਰੀਤ, ਹੈ ਤੇਰੀ ਡਾਢੇ ਨਾਲ ਪ੍ਰੀਤ। ਤੇ ਚੰਨ ਜਿਹੀਆਂ ਸੂਰਤਾਂ ਨੂੰ ਮਿੱਟੀ ਨੇ ਲੁਕਾ ਲਿਆ, ਧਰਤੀ ਤੇ ਪਿਆਰਿਆਂ ਨੂੰ ਧਰਤੀ ਨੇ ਹੀ ਮਾਰ ਖਾ ਲਿਆ। ਜੱਗ ਵਿੱਚ ਜਿਉਂਦਿਆਂ ਨੂੰ ਪੈਂਦੀਆਂ ਨੇ ਜ਼ਰੂਰਤਾਂ, ਆਉਂਦੀਆਂ ਨੇ ਫਿਰ ਯਾਦ ਉਹਨਾਂ ਦੀਆਂ ਸੂਰਤਾਂ। ਦਿਲ ਵਾਲੇ ਸ਼ੀਸ਼ੇ ਵਿੱਚੋਂ ਲਹਿੰਦੀਆਂ ਨਹੀਂ ਮੂਰਤਾਂ, ਪਿਆਰ ਦਾ ਪਵਾੜਾ ਜਿਹੜਾ ਅਸੀਂ ਗਲ ਪਾ ਲਿਆ। ਚੰਨ ਜਿਹੀਆਂ ਸੂਰਤਾਂ ਨੂੰ ਹਾਏ ਮਿੱਟੀ ਨੇ ਲੁਕਾ ਲਿਆ, ਚੰਨ ਜਿਹੀਆਂ ਸੂਰਤਾਂ ਨੂੰ ਮਿੱਟੀ ਨੇ ਲੁਕਾ ਲਿਆ। ਪਰਦੇਸ ਕਿਉਂ ਪਰਦੇਸੀ ਹੋਇਓ ਤੇ ਤੇਰੀਆਂ ਨਿਤ ਵਤਨਾਂ ਵੱਲ ਲੋੜਾਂ, ਕਮਲੀ ਕਰਕੇ ਮੈਨੂੰ ਛੱਡ ਦਿੱਤਾ ਈ ਤੇ ਮੈਂ ਬੈਠੀ ਕੱਖ ਗਲੀਆਂ ਤੇ ਰੋਲਾਂ। ਓ ਸਾਈਂ ਗੁਲਾਮ ਫਰੀਦਾ, ਮੈਂ ਤਾਂ ਦੋਜ਼ਖ ਸੜ ਜਾਵਾਂ, ਜੇ ਮੁਖ ਮਾਹੀ ਵੱਲੋਂ ਮੋੜਾਂ, ਜੇ ਮੁਖ ਸੱਜਣਾ ਵੱਲੋਂ ਮੋੜਾਂ। ਤੇ ਸਾਨੂੰ ਨਖਰਿਆਂ ਨਾਲ ਨਾ ਮਾਰ ਸੱਜਣ, ਸਾਡੇ ਦਿਲ ਦਾ ਦੱਸ ਕਸੂਰ ਕੀ ਏ। ਅੱਖਾਂ ਫੇਰ ਕੇ ਕੋਲੋਂ ਦੀ ਲੰਘ ਜਾਨਾ ਏ, ਤੇਰੇ ਦਿਲ ਵਿੱਚ ਦੱਸ ਗਰੂਰ ਕੀ ਏ। ਤੇ ਸੱਜਣ ਸੱਜਣਾ ਪਿੱਛੇ ਖੁਆਰ ਹੁੰਦੇ, ਤੇਰੇ ਪਿਆਰ ਦਾ ਦੱਸ ਦਸਤੂਰ ਕੀ ਏ। ਤੇ ਕਰ ਕਤਲ ਜਾਂ ਸੱਜਣਾ ਲਾ ਸੀਨੇ, ਹਾਏ ਕਰ ਕਤਲ ਜਾਂ ਸੱਜਣਾ ਲਾ ਸੀਨੇ, ਦੋਵਾਂ ਗੱਲਾਂ ਵਿੱਚੋਂ ਦੱਸ ਤੈਨੂੰ ਮਨਜ਼ੂਰ ਕੀ ਏ। ਹਾਏ ਦੋਵਾਂ ਗੱਲਾਂ ਵਿੱਚੋਂ ਦੱਸ ਤੈਨੂੰ ਮਨਜ਼ੂਰ ਕੀ ਏ। ਉਮੀਦ ਕਰਦਾ ਹਾਂ ਦੋਸਤੋ, ਇਹ ਰੂਹਾਨੀ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।